ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ ਵਿੱਚ ਰਹਿਣ ਵਾਲੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਲਈ ਰੱਬ ਦਾ ਰੇਡੀਓ ਗੁਰਬਾਣੀ ਚੈਨਲ ਅਰਜ਼ੋਈਆਂ ਕਰਦਾ ਹੈ ਕਿ ਆਪ ਸਾਰਿਆਂ ਨੂੰ ਲੱਖੋ ਲੱਖ ਖੁਸ਼ੀਆਂ ਮਿਲਣ ਜੀ। ਸੋ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਇਸ ਜੱਥੇ ਤੇ ਹੈ ਜੀ ਤੇ ਆਪ ਸਾਰੇ ਦੀ ਕਿਰਪਾਲਤਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਪਵਿੱਤਰ ਸ਼ਹੀਦੀ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਅੰਮ੍ਰਿਤ ਵੇਲੇ ਦੇ ਹੀਰੇ, ਅੰਮ੍ਰਿਤ ਵੇਲੇ ਦੀਆਂ ਸੰਗਤਾਂ ਰਲ ਮਿਲ ਕੇ ਸੰਗਤੀ ਰੂਪ ਦੇ ਵਿੱਚ ਸ਼ਤਾਬਦੀ ਟ੍ਰੇਨ ਦੇ ਰਾਹੀਂ ਸਰਦਾਰ ਚਰਨਜੀਤ ਸਿੰਘ ਜੀ ਅਤੇ ਹੋਰ ਪ੍ਰਬੰਧਕ ਵੀਰਾਂ ਭੈਣ ਦੀ ਅਗਵਾਈ ਹੇਠ ਧੰਨ ਧੰਨ ਮਾਤਾ ਭਾਨੀ ਜੀ, ਧੰਨ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਜ਼ੋਈਆਂ ਕਰਨ ਜਾ ਰਹੇ ਨੇ। ਆਪ ਸਾਰਿਆਂ ਦੇ ਲਈ ਖੁਸ਼ੀਆਂ ਮੰਗਣ ਜਾ ਰਹੇ ਨੇ, ਸੰਸਾਰ ਦਾ ਭਲਾ ਮੰਗਣ ਜਾ ਰਹੇ ਨੇ। ਅਸੀਸਾਂ ਦੇਣਾ ਕਿ ਯਾਤਰਾ ਨਿਰਵਿਘਨਤਾ ਪੂਰਵਕ ਸਫਲੀ ਹੋਵੇ ਜੀ। ਸਾਰੀਆਂ ਸੰਗਤਾਂ ਖੁਸ਼ੀਆਂ ਦੇ ਨਾਲ ਝੋਲੀਆਂ ਭਰ ਕੇ ਵਾਪਸ ਦਿੱਲੀ ਆਉਣ ਜੀ। ਸੋ ਸੰਗਤ ਜੀ, ਹੱਥ ਫੜ ਕਲਮ ਨਸੀਬਾਂ ਦੀ, ਸਤਿਗੁਰ ਲਿਖਦੇ ਤਕਦੀਰਾਂ ਨੂੰ, ਉਹ ਰੰਗਾਂ ਦੇ ਨਾਲ ਭਰ ਦਿੰਦੇ ਬੇਰੰਗੀਆਂ ਤਸਵੀਰਾਂ ਨੂੰ। ਸੰਗਤ ਜੀ, ਜਦੋਂ ਸੱਚੇ ਪਾਤਸ਼ਾਹ ਜੀ ਦੀ ਕਿਰਪਾਲਤਾ ਹੁੰਦੀ ਹੈ ਤੇ ਪੱਥਰਾਂ ਨੂੰ ਹੀਰੇ ਬਣਨ 'ਚ ਸਮਾਂ ਨਹੀਂ ਲੱਗਦਾ। ਅੱਜ ਨੇ ਕੱਲ੍ਹ ਨੂੰ ਕੱਲ੍ਹ ਹੋ ਜਾਣਾ, ਕੱਲ੍ਹ ਨੇ ਕੱਲ੍ਹ ਨੂੰ ਕੱਲ੍ਹ ਹੋ ਜਾਣਾ। ਤੂੰ ਜਾ ਕੇ ਹਰਮੰਦਰ ਸਾਹਿਬ ਅਰਜ਼ੋਈਆਂ ਕਰ, ਤੇਰੇ ਮਸਲੇ ਨੇ ਕੱਲ੍ਹ ਨੂੰ ਹੱਲ ਹੋ ਜਾਣਾ। ਕਿਉਂਕਿ ਬੇਪੱਤਿਆਂ ਦੀ ਪੱਤ ਗੁਰੂ ਰਾਮਦਾਸ, ਨਿਥਾਵਿਆਂ ਲਈ ਛੱਤ ਗੁਰੂ ਰਾਮਦਾਸ, ਭੁੱਖਿਆਂ ਲਈ ਅੰਨ ਗੁਰੂ ਰਾਮਦਾਸ, ਨਿਰਧਨਾਂ ਲਈ ਧਨ ਗੁਰੂ ਰਾਮਦਾਸ ਤੇ ਰੋਗੀਆਂ ਦੇ ਦਾਰੂ ਗੁਰੂ ਰਾਮਦਾਸ। ਸੋ ਸੰਗਤ ਜੀ, ਪੰਥ ਪ੍ਰਸਿੱਧ ਹਸਤੀਆਂ ਸੱਚੇ ਪਾਤਸ਼ਾਹ ਜੀ ਦੀ ਕਿਰਪਾਲਤਾ ਸਦਕਾ ਹਾਜ਼ਰੀਆਂ ਭਰ ਰਹੀਆਂ ਨੇ ਤੇ ਆਪ ਜੀ ਦੇ ਚਰਨਾਂ 'ਚ ਨਤਮਸਤਕ ਹੋ ਰਹੇ ਨੇ ਜੀ। ਕਰਤੇ ਦੀ ਕੀਰਤੀ ਕੀਰਤਨ ਦੇ ਰੂਪ ਰਾਹੀਂ ਕਰਕੇ ਸੰਗਤਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਨ ਲਈ ਇਸ ਵਾਰ ਬਹੁਤ ਹੀ ਮਿੱਠੀ ਅਤੇ ਸੁਰੀਲੀ ਆਵਾਜ਼ ਦੇ ਮਾਲਕ, ਬਹੁਤ ਹੀ ਨਾਮ ਜਪਣ ਵਾਲੀ ਬਖਸ਼ੀ ਹੋਈ ਨਿਮਾਣੀ ਰੂਹ, ਕਿਸੇ ਪਛਾਣ ਦੇ ਮੁਥਾਜ ਨਹੀਂ, ਭਾਈ ਸਾਹਿਬ ਭਾਈ ਗੁਰਵਿੰਦਰ ਸਿੰਘ ਜੀ ਰੁਦਰਪੁਰ ਵਾਲੇ ਅਤੇ ਉਹਨਾਂ ਦੇ ਸਾਥੀ ਹਾਜ਼ਰੀਆਂ ਭਰ ਰਹੇ ਨੇ ਜੀ। ਸੱਚੇ ਪਾਤਸ਼ਾਹ ਦੀ ਚਰਨਾਂ 'ਚ ਅਰਜ਼ੋਈਆਂ ਕਰਦੀਆਂ ਕਿ ਭਾਈ ਸਾਹਿਬ ਭਾਈ ਗੁਰਵਿੰਦਰ ਸਿੰਘ ਜੀ ਰੁਦਰਪੁਰ ਵਾਲੇ ਅਤੇ ਉਹਨਾਂ ਦੇ ਸਾਥੀਆਂ ਨੂੰ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਵਾਹਿਗੁਰੂ ਜੀ ਲੱਖੋ ਲੱਖ ਖੁਸ਼ੀਆਂ ਬਖਸ਼ਣ, ਤਾਂ ਜੋ ਵਧੇਰੇ ਤੋਂ ਵਧੇਰੇ ਉਤਸ਼ਾਹ ਦੇ ਨਾਲ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜ ਸਕਣ ਜੀ। ਸੋ ਸੰਗਤ ਜੀ, ਇਤਿਹਾਸਕ ਸਥਾਨ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਪਹਿਲੀ ਪਾਤਸ਼ਾਹੀ ਜੀ ਦੇ ਇਤਿਹਾਸਕ ਸਥਾਨ ਗੁਰਦੁਆਰਾ ਨਾਨਕ ਪਿਆਊ ਸਾਹਿਬ ਦਿੱਲੀ ਤੋਂ ਸਾਡੇ ਪੰਥ ਦੇ ਬੇਸ਼ਕੀਮਤੀ ਹੀਰੇ, ਸਾਡੇ ਦਿਲਾਂ ਦੀ ਧੜਕਣ, ਸਿਰਾਂ ਦੇ ਤਾਜ, ਸੰਗਤਾਂ ਦੇ ਹਰਮਨ ਪਿਆਰੇ। ਸੋ ਸੰਗਤ ਜੀ, ਗਿਆਨੀ ਬਚਿੱਤਰ ਸਿੰਘ ਜੀ ਹਾਜ਼ਰੀਆਂ ਭਰ ਰਹੇ ਨੇ। ਜਿੱਥੇ ਗਿਆਨੀ ਜੀ ਹਾਜ਼ਰੀਆਂ ਭਰ ਰਹੇ ਨੇ, ਉੱਥੇ ਅਰਜ਼ੋਈਆਂ ਵੀ ਕਰ ਰਹੇ ਨੇ ਕਿ ਵਾਹਿਗੁਰੂ ਜੀ ਤੇ ਰੱਖ ਭਰੋਸਾ, ਉਹ ਲਾ ਦਊ ਪਾਰ ਕਿਨਾਰੇ, ਇਸ ਦਰ ਤੇ ਉਹ ਵੀ ਜਿੱਤ ਜਾਂਦੇ ਜੋ ਹਰ ਥਾਂ ਹੁੰਦੇ ਹਾਰੇ। ਤੇ ਆਓ ਸੰਗਤ ਜੀ, ਪੰਥ ਪ੍ਰਸਿੱਧ ਹਸਤੀਆਂ ਪਾਸੋਂ ਵੱਡਮੁੱਲੇ ਵਿਚਾਰ ਸਰਵਨ ਕਰਦੇ ਹਾਂ ਜੀ। ਸਭ ਤੋਂ ਪਹਿਲੇ ਗਿਆਨੀ ਬਚਿੱਤਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਸਦਕਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰੋਂ ਘਰੋਂ ਵਰਸਾਈ ਹੋਈ ਸੰਗਤ ਜਥੇਦਾਰ ਚਰਨਜੀਤ ਸਿੰਘ ਜੀ ਦੀ ਅਗਵਾਈ ਵਿੱਚ ਹਰ ਮਹੀਨੇ ਦੀ ਤਰ੍ਹਾਂ ਅੱਜ ਵੀ ਸਾਹਿਬ ਸ੍ਰੀ ਗੁਰੂ ਰਾਮਦਾਸ ਜਿਨ੍ਹਾਂ ਦੀ ਮੁਤੱਲਕ ਭੱਟ ਸਾਹਿਬਾਨਾਂ ਨੇ ਕਿਹਾ, ਗੁਰੂ ਮੁਖ ਦੇਖ ਗੁਰੂ ਸੁਖ ਪਾਇਓ। ਗੁਰੂ ਰਾਮਦਾਸ ਜੀ ਦਾ ਦਰਸ਼ਨ ਕੀਤਿਆਂ ਵੱਡਾ ਸੁੱਖ ਪ੍ਰਾਪਤ ਹੁੰਦਾ ਹੈ। ਜਿਨ੍ਹਾਂ ਦੀ ਮੁਤੱਲਕ ਭੱਟਾਂ ਨੇ ਕਿਹਾ, ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੈ ਖਿਨ, ਜੇ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋਂ ਦਿਨ, ਜੇ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੈ, ਜੇ ਸਤਿਗੁਰ ਸਿਮਰੰਤ ਰਿੱਧ ਸਿੱਧ ਨਵਨਿਧ ਪਾਵੈ, ਸੋਈ ਰਾਮਦਾਸ ਗੁਰ ਬਲ ਭਣ, ਮਿਲ ਸੰਗਤ ਧਨ ਧਨ ਕਰੋ, ਜੇ ਸਤਿਗੁਰ ਲਗ ਪ੍ਰਭ ਪਾਈਐ, ਸੋ ਸਤਿਗੁਰ ਸਿਮਰੋ ਨਰੋ। ਐਸੇ ਦੀਨ ਦਿਆਲ ਸਤਿਗੁਰੂ ਗੁਰੂ ਰਾਮਦਾਸ ਨੌ ਨਿਧੀਆਂ ਦੇ ਮਾਲਕ, ਜਿਨ੍ਹਾਂ ਦੇ ਚਰਨਾਂ ਵਿੱਚ ਜੁੜਿਆਂ ਰੱਬ ਜੀ ਨਾਲ ਵੀ ਜੁੜ ਜਾਂਦਾ ਹੈ ਜੀ, ਉਹਨਾਂ ਦੇ ਮਹਾਨ ਪਵਿੱਤਰ ਬਖਸ਼ਿਸ਼ਾਂਮਈ ਸਥਾਨ ਸ਼੍ਰੀ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਸੰਗਤ ਜਾ ਰਹੀ ਹੈ। ਰੱਬ ਦੇ ਰੇਡੀਓ ਵਾਲੇ ਵੀਰ ਜੀ ਹਰ ਮਹੀਨੇ ਦੀ ਤਰ੍ਹਾਂ ਪੰਥ ਕੌਮ ਦੀ ਅਤੇ ਗੁਰੂ ਘਰ ਦੇ ਕੀਰਤਨੀਆਂ ਦੀ ਬਹੁਤ ਸੇਵਾ ਕਰਦੇ ਨੇ। ਉਹ ਵੀ ਇਸ ਯਾਤਰਾ ਵਿੱਚ ਨਾਲ ਸੇਵਾਵਾਂ ਨਿਭਾ ਰਹੇ ਨੇ। ਜਿੰਨੀਆਂ ਵੀ ਸੰਗਤਾਂ ਦਰਸ਼ਨ ਕਰਨ ਜਾ ਰਹੀਆਂ ਨੇ, ਰੱਬ ਦੇ ਰੇਡੀਓ ਵੱਲੋਂ ਅਤੇ ਇਸ ਜਥੇ ਵੱਲੋਂ ਸਰਦਾਰ ਚਰਨਜੀਤ ਸਿੰਘ ਜੀ ਜਥੇਦਾਰ ਜੀ ਵੱਲੋਂ ਸਭ ਦਾ ਬਹੁਤ ਬਹੁਤ ਧੰਨਵਾਦ। ਸਭ ਦੀਆਂ ਹਾਜ਼ਰੀਆਂ ਗੁਰੂ ਰਾਮਦਾਸ ਇੱਥੋਂ ਤੋਂ ਹੀ ਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਭਾਈ ਗੁਰਿੰਦਰ ਸਿੰਘ ਜੀ ਰੁਦਰਪੁਰ ਵਾਲੇ, ਜੋ ਪੰਥ ਦੇ ਮਹਾਨ ਕੀਰਤਨੀਏ ਨੇ, ਜਿਹੜੇ ਕਿਸੇ ਆਇਡੈਂਟੀ ਦੇ ਮੁਹਤਾਜ ਨਹੀਂ ਹਨ, ਉਹ ਵੀ ਇਸ ਯਾਤਰਾ ਦੇ ਦੌਰਾਨ ਕੀਰਤਨ ਦੀ ਸੇਵਾ ਕਰ ਰਹੇ ਹਨ। ਬਹੁਤ ਬਹੁਤ ਧੰਨਵਾਦ ਰੱਬ ਦੇ ਰੇਡੀਓ ਵਾਲੇ ਵੀਰਾਂ ਦਾ। ਸਾਰੀਆਂ ਸੰਗਤਾਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਵਡਮੁੱਲੇ ਵਿਚਾਰ ਆਪ ਜੀ ਨੇ ਸਰਵਨ ਕੀਤੇ ਗਿਆਨੀ ਬਚਿੱਤਰ ਸਿੰਘ ਜੀ ਪਾਸੋਂ। ਸੋ ਸੰਗਤ ਜੀ, ਸਰਦਾਰ ਚਰਨਜੀਤ ਸਿੰਘ ਜੀ, ਸਰਦਾਰ ਹਰਦੇਵ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ, ਬੰਟੀ ਵੀਰ ਜੀ, ਬਾਬਾ ਵੀਰ ਜੀ, ਸਰਦਾਰ ਰਿਜਕ ਸਿੰਘ ਜੀ, rabbdaradiogurbani ਚੈਨਲ ਦੀ ਸਾਰੀ ਟੀਮ ਤੇ ਅਤ ਸਤਿਕਾਰਯੋਗ ਸਾਡੇ ਵੱਡੇ ਭੈਣ ਜੀ ਦਵਿੰਦਰ ਕੌਰ ਜੀ ਵੱਲੋਂ ਅਰਜ਼ੋਈਆਂ ਕਿ ਤੁਸੀਂ ਚਿੰਤਾ ਨਾ ਕਰੋ, ਜੋ ਹਰਮੰਦਰ ਸਾਹਿਬ ਬੈਠਾ ਨਾ ਤੁਹਾਡੇ ਦਿਲਾਂ ਦੀ ਜਾਣਦਾ ਜੇ, ਉਹ ਤਾਂ ਮੀਂਹ ਦੇ ਵਿੱਚ ਭਿੱਜੇ ਚਿਹਰੇ ਚੋਂ ਵੀ ਅਥਰੂ ਪਛਾਣ ਲੈਂਦੇ ਨੇ। ਤੁਸੀਂ ਜਾ ਕੇ ਪਵਿੱਤਰ ਸਥਾਨ ਦੁਖਭੰਜਨੀ ਬੇਰੀ ਤੇ ਝੋਲੀ ਅੱਡ ਕੇ ਮੰਗਿਆ ਕਰੋ ਕਿ ਪੱਲਾ ਅੱਡ ਤੇਥੋਂ ਮੰਗ ਰਹੀਆਂ, ਦੁਨੀਆ ਤੋਂ ਨਾ ਸੰਗ ਰਹੀਆਂ। ਪੱਲਾ ਅੱਡ ਤੇਥੋਂ ਮੰਗ ਰਹੀਆਂ, ਦੁਨੀਆ ਤੋਂ ਨਾ ਸੰਗ ਰਹੀਆਂ, ਮਾੜੀ ਕਿਸਮਤ ਦਾ ਧੱਬਾ ਲਾ ਦੇ ਰੱਬਾ, ਖੁਸ਼ੀਆਂ ਦੀ ਦਾਤ ਝੋਲੀ 'ਚ ਪਾ ਦੇ ਰੱਬਾ। ਤੇ ਸੰਗਤ ਜੀ, ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਜ਼ੋਈਆਂ, ਬੇਨਤੀਆਂ, ਜੋਦੜੀਆਂ ਤਰਲੇ ਕੀ ਆਪ ਸਾਰਿਆਂ ਨੂੰ ਲੱਖੋਂ ਲੱਖ ਖੁਸ਼ੀਆਂ ਮਿਲਣ। ਤੇ ਆਓ ਸੰਗਤ ਜੀ, ਅੱਜ rabbdaradiogurbani channel ਦੀ ਟੀਮ ਆਪ ਜੀ ਨੂੰ ਇਸ ਜੱਥੇ ਦੀ ਰੀੜ੍ਹ ਦੀ ਹੱਡੀ ਨਾਲ ਮਿਲਾਉਂਦੇ ਆ ਜੀ। ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਏ, ਰਸ ਅੰਮ੍ਰਿਤ ਖੀਰ ਘਿਆਲੀ। ਸਾਡੇ ਅੱਤ ਸਤਿਕਾਰਯੋਗ ਸੁੱਖੀ ਵੀਰ ਜੀ ਤੇ ਉਹਨਾਂ ਦੀ ਸਾਰੀ ਟੀਮ। ਸੰਗਤ ਜੀ, ਮਾਤਾ ਖੀਵੀ ਜੀ ਦੀ ਕਿਰਪਾ ਸਦਕਾ ਸਾਡੇ ਸੁੱਖੀ ਵੀਰ ਜੀ ਤੇ ਉਹਨਾਂ ਦੇ ਜਿੰਨੇ ਵੀ ਸਾਥੀ ਹਨ, ਨਿਸ਼ਕਾਮ ਚਾਅ ਦੀ ਸੇਵਾ ਕਰਦੇ ਨੇ ਜੀ। ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਜ਼ੋਈਆਂ ਕਿ ਸੁੱਖੀ ਵੀਰ ਜੀ, ਉਹਨਾਂ ਦੇ ਸਾਥੀ, ਉਹਨਾਂ ਦੇ ਪਰਿਵਾਰਾਂ ਨੂੰ ਚੜ੍ਹਦੀਆਂ ਕਲਾਂ, ਹਰ ਮੈਦਾਨ ਫਤਿਹ ਅਤੇ ਦੇਹ ਅਰੋਗਤਾ ਦੀਆਂ ਦਾਤਾਂ ਮਿਲਣ ਜੀ। ਸੋ ਸੰਗਤ ਜੀ, ਸ਼ਹੀਦ ਸਿੰਘਾਂ ਦੇ ਚਰਨਾਂ 'ਚ ਆਪ ਸਾਰਿਆਂ ਦੀ ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਅਤੇ ਦੇਹ ਅਰੋਗਤਾ ਦੇ ਲਈ ਅਰਜ਼ੋਈਆਂ, ਕਿਉਂਕਿ ਖਜ਼ਾਨੇ ਦੀ ਚਾਬੀ ਸ਼ਹੀਦ ਸਿੰਘਾਂ ਦੇ ਕੋਲ ਹੈ ਜੀ। ਉਹ ਗੱਜ ਕੇ ਬੁਲਾਏ ਨਿਹਾਲ ਹੋ ਜਾਏ, ਫਤਿਹ ਪਾਏ ਦੁਸ਼ਟਾਂ ਨੂੰ ਭਾਜਣਾ ਪਏ, ਬੈਰੀਆਂ ਨੂੰ ਝਟਕਾਏ, ਖਾਲਸੇ ਦੀ ਤੇਗ ਝੱਲੀ ਨਾ ਜਾਏ, ਕਲਗੀ ਵਾਲੇ ਮਨ ਨੂੰ ਭਾਏ, ਸੋ ਨਿਹਾਲ। ਵਾਹਿਗੁਰੂ।